ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੋਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਹੈ। ਉਸ ਦੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਪੁਲਿਸ ਕਰਾ ਰਹੀ ਹੈ ਔਰ ਅਦਾਲਤ ਨੇ ਉਸ ਨੂੰ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਹੈ। ਲੇਕਿਨ ਕਥਿਤ ਆਰੋਪੀ ਦਾ ਕਹਿਣਾ ਹੈ ਕਿ ਮੇਰੇ ਕੋਲ ਮੋਟਰਸਾਈਕਲ ਕੋਈ ਖੜਾ ਕਰ ਗਿਆ, ਉਹ ਵਿਅਕਤੀ ਇਸ ਟਾਈਮ ਜੇਲ੍ਹ 'ਚ ਹੈ। ਹੁਣ ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ।
ਇਹ ਦੌਰਾਨੇ ਅਗਸਤ ਸਾਨੂੰ ਮੁਖਬਰੀ ਮਿਲੀ ਸੀਗੀ, ਚਰਨਜੀਤ ਸਿੰਘ ਇਲੀਅਸ ਚਰਨਜੀਤ, ਇਹਦੇ ਕੋਲ ਚੋਰੀ ਦਾ ਮੋਟਰਸਾਈਕਲ ਹੈ, ਕਿਤੋਂ ਇਹਨੇ ਚੋਰੀ ਕੀਤਾ ਹੋਇਆ ਹੈ। ਤਾਂ ਅਸੀਂ ਨਾਕਾਬੰਦੀ ਕੀਤੀ ਤੇ ਉੱਥੇ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਜਿਹੜਾ ਹੈਗਾ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕਰਾਇਆ ਗਿਆ। ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਜੁਡੀਸ਼ੀਅਲ ਰਿਮਾਂਡ ਮਿਲਿਆ, ਇਹਨੂੰ ਜੇਲ੍ਹ ਛੱਡ ਕੇ ਆਉਂਦੇ ਹਾਂ। ਹਾਂ, 14 ਦਿਨ ਦਾ ਬਿਲਕੁਲ।
ਇਹ ਕੋਈ ਖਿਲਾਰ ਗਿਆ ਸੀ ਲਾਲੇ ਘਰੇ।
ਅੱਛਾ।
ਹਾਂਜੀ।
ਤੁਸੀਂ ਚੋਰੀ ਨਹੀਂ ਕੀਤਾ?
ਨਾ ਜੀ।
ਪਹਿਲਾਂ ਕੋਈ ਪਿਛਲਾ ਕੋਈ ਪਹਿਲਾ ਮਾਮਲਾ ਕੋਈ ਦਰਜ ਹੋਵੇ ਤੇਰੇ ਤੇ?
ਨਾ ਜੀ, ਨਾ। ਨਾ ਜੀ, ਕੋਈ ਨਹੀਂ ਮੇਰਾ ਮਾਮਲਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.